ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ, ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਧੰਨ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਆਦਿ ਸ਼ਕਤੀ ਜਗਤ ਜਨਨੀ ਖਾਲਸੇ ਦੇ ਮਾਤਾ ਮਾਤਾ ਸਾਹਿਬ ਦੇਵਾਂ, ਧੰਨ ਧੰਨ ਗੱਦੀ ਤੇ ਸ਼ੁਭਾਜਮਾਨ ਸਰਬ ਕਲਾ ਸਮਰੱਥ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਜਦੋਂ ਇਨਸਾਨ ਉਸ ਪਰਮ ਸ਼ਕਤੀ ਦੇ ਨਾਲ ਜੁੜ ਜਾਂਦਾ ਹੈ, ਉਸ ਸਰਬ ਕਲਾ ਸਮਰੱਥ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ, ਸਾਧ ਸੰਗਤ ਜੀ, ਫਿਰ ਐਸੀ ਵਾੜ ਸਾਧ ਸੰਗਤ ਜੀ ਉਸ ਮਨੁੱਖ ਦੇ ਇਰਦ ਗਿਰਦ ਹੋ ਜਾਂਦੀ ਹੈ ਕਿ ਜਿਹੜਾ ਔਰਾ ਉਹਦਾ ਬਣ ਜਾਂਦਾ ਹੈ ਨਾ ਸਾਧ ਸੰਗਤ ਜੀ, ਉਹਦੇ 'ਚ ਨੈਗੇਟਿਵਿਟੀ ਅਸਰ ਨਹੀਂ ਜੇ ਕਰ ਸਕਦੀ। ਕਿਉਂਕਿ ਜੇ ਅਸੀਂ ਮੰਨਦੇ ਹਾਂ ਕਿ ਪੋਜ਼ਿਟਿਵਿਟੀ ਇਸ ਸੰਸਾਰ ਦੇ ਵਿੱਚ ਕੰਮ ਕਰਦੀ ਹੈ, ਹਰੇਕ ਮਨੁੱਖ ਦੇ ਇਰਦ ਗਿਰਦ ਪੋਜ਼ਿਟਿਵਿਟੀ ਕੰਮ ਕਰਦੀ ਹੈ, ਚੰਗੀਆਂ ਸ਼ਕਤੀਆਂ ਇਸ ਸੰਸਾਰ ਦੇ ਵਿੱਚ ਕੰਮ ਕਰਦੀਆਂ ਨੇ। ਤੇ ਇਹ ਜ਼ਰੂਰ ਹੈ ਜਿੱਥੇ ਚੰਗਿਆਈ ਹੈ ਉੱਥੇ ਬੁਰਿਆਈ ਵੀ ਜ਼ਰੂਰ ਹੁੰਦੀ ਹੈ, ਉੱਥੇ ਮਾੜੀਆਂ ਸ਼ਕਤੀਆਂ ਨੈਗੇਟਿਵਿਟੀ ਵੀ ਅਸਰ ਕਰਦੀ ਹੈ। ਹੁਣ ਜੋ ਚੰਗਿਆਈ ਹੈ ਸਾਧ ਸੰਗਤ ਜੀ ਕਿਹਨਾਂ ਨਾਲ ਵਰਤਦੀ ਹੈ, ਜੋ ਚੰਗੀਆਂ ਸ਼ਕਤੀਆਂ ਨੇ ਕਿਹਨਾਂ ਦੇ ਨਾਲ ਵਰਤਦੀਆਂ ਨੇ। ਹੁਣ ਜਿਹੜਾ ਮਨੁੱਖ ਇਸ ਸੰਸਾਰ ਦੇ ਵਿੱਚ ਮਾਤ ਲੋਕ ਦੇ ਵਿੱਚ ਵਿਚਰਦਿਆਂ ਹੋਇਆਂ ਸਾਧ ਸੰਗਤ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ ਰਹਿੰਦਾ ਹੈ, ਉਹਦੀ ਹੋਂਦ ਨੂੰ ਸਾਧ ਸੰਗਤ ਜੀ ਸਵੀਕਾਰ ਕਰਦਾ ਹੈ ਕਿ ਉਹ ਮੇਰਾ ਵਾਹਿਗੁਰੂ ਮੈਨੂੰ ਦੇਖ ਰਿਹਾ ਹੈ, ਉਹ ਮੇਰੇ ਨਾਲ ਰਹਿ ਰਿਹਾ ਹੈ, ਮੇਰੀ ਰੱਖਿਆ ਕਰ ਰਿਹਾ ਹੈ। ਜੇ ਮੈਂ ਤੁਰ ਰਿਹਾ ਹਾਂ ਤੇ ਉਹ ਮਾਲਕ ਦੀ ਕਿਰਪਾ ਦੇ ਨਾਲ ਮੈਂ ਤੁਰ ਰਿਹਾ ਹਾਂ, ਜੇ ਮੈਂ ਬੋਲ ਰਿਹਾ ਤੇ ਉਹ ਮਾਲਕ ਦੀ ਕਿਰਪਾ ਹੈ। ਜਿਹੜਾ ਮਨੁੱਖ ਤੇ ਹਰ ਸਵਾਸ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਦਾ ਹੈ, ਉਹਦਾ ਸ਼ੁਕਰਾਨਾ ਕਰਦਾ ਹੈ, ਸਾਧ ਸੰਗਤ ਜੀ ਉਹਦੇ ਨਾਲ ਹਮੇਸ਼ਾ ਵਾਹਿਗੁਰੂ ਵਰਤਦਾ ਜੀ। ਉਸ ਵਾਹਿਗੁਰੂ ਦੀ ਪਰਮ ਸ਼ਕਤੀ ਉਹਦੇ ਨਾਲ ਵਰਤਦੀ ਹੈ, ਪਰਮ ਸ਼ਕਤੀ ਸ਼ਹੀਦਾਂ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਵਰਤਦੀ ਜੇ, ਜਿਹਨੂੰ ਅਸੀਂ ਪੋਜ਼ਿਟਿਵਿਟੀ ਕਹਿ ਸਕਦੇ ਹਾਂ। ਹੁਣ ਦੂਸਰੀ ਤਰਫ ਆਉਂਦੀ ਹੈ ਨੈਗੇਟਿਵਿਟੀ। ਹੁਣ ਨੈਗੇਟਿਵਿਟੀ ਜਿਹੜੀ ਹੈ ਕਿਹਨਾਂ ਦੇ ਕੰਮ ਕਰਦੀ ਹੈ, ਜੋ ਬੁਰਿਆਈ ਹੈ ਕਿਹਨਾਂ ਦੇ ਨਾਲ ਵਰਤਦੀ ਹੈ, ਬੁਰਿਆਈ ਵੀ ਵਰਤਦੀ ਹੈ। ਜਿਹੜੇ ਤੁਸੀਂ ਵੀ ਦੇਖੇ ਹੋਣਗੇ ਆਲੇ ਦੁਆਲੇ ਆਪਣੇ ਸਾਧ ਸੰਗਤ ਜੀ, ਜਿਹੜੇ ਕਹਿਣਗੇ ਕਿ ਸਾਡੇ ਤੇ ਕਸਰ ਹੈ ਕਿਸੇ ਦੀ, ਕਿਸੇ ਤੇ ਕੋਈ ਬਾਬਾ ਆ ਜਾਂਦਾ ਏ, ਕੁਛ ਆ ਜਾਂਦਾ ਜਾਂ ਘਰ 'ਚ ਨੁਕਸਾਨ ਹੁੰਦੇ ਨੇ, ਕਹਿ ਦਿੰਦੇ ਨੇ ਕਿਸੇ ਨੇ ਕੀਤਾ ਕਰਾਇਆ ਏ। ਸਾਧ ਸੰਗਤ ਜੀ ਨੂੰ ਅਸੀਂ ਆ, ਮਤਲਬ ਇਨਕਾਰ ਨਹੀਂ ਇਸ ਚੀਜ਼ ਤੋਂ ਕਰ ਸਕਦੇ ਵੀ ਇਹ ਚੀਜ਼ਾਂ ਹੁੰਦੀਆਂ ਨਹੀਂ। ਸਾਧ ਸੰਗਤ ਜੀ ਹੁੰਦੀਆਂ ਨੇ, ਮਾੜੀਆਂ ਸ਼ਕਤੀਆਂ ਹੁੰਦੀਆਂ ਨੇ ਜਿਹੜੀਆਂ ਫਿਰ ਤੰਗ ਪਰੇਸ਼ਾਨ ਕਰਦੀਆਂ ਨੇ। ਕਿਹਨਾਂ ਨੂੰ ਕਰਦੀਆਂ ਨੇ? ਜਿਨ੍ਹਾਂ ਦੇ ਕਰਮ ਮਾੜੇ ਨੇ।
ਜੋ ਆਪਣੇ ਅਸਲ ਮਕਸਦ ਤੋਂ ਭਟਕੇ ਹੋਏ ਨੇ, ਜਿਹੜੇ ਰੱਬ ਨੂੰ ਯਾਦ ਨਹੀਂ ਰੱਖਦੇ, ਰੱਬ ਦਾ ਸ਼ੁਕਰਾਨਾ ਨਹੀਂ ਕਰਦੇ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਨਾ ਤੇ ਭਜਨ ਹੈ, ਨਾ ਬੰਦਗੀ ਹੈ ਤੇ ਨਾ ਸੇਵਾ ਸਿਮਰਨ ਹੈ, ਉਹਨਾਂ ਦੇ ਨਾਲ ਫਿਰ ਨੈਗੇਟਿਵਿਟੀ ਵਰਤਦੀ ਹੈ। ਨੈਗੇਟਿਵਿਟੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਮਾੜੀਆਂ ਸ਼ਕਤੀਆਂ ਉਹਨਾਂ ਤੇ ਬਹੁਤ ਅਸਰ ਕਰਨਗੀਆਂ, ਇਹ ਪੱਕੀ ਗੱਲ ਜੇ। ਪਰ ਜਿਹੜਾ ਉਸ ਪਰਮ ਸ਼ਕਤੀ ਦੇ ਨਾਲ ਜੁੜ ਜਾਂਦਾ ਜੀ, ਉਸ ਵਾਹਿਗੁਰੂ ਨੂੰ ਹਰ ਸਵਾਸ ਦੇ ਨਾਲ ਧਿਆਉਂਦਾ ਜੀ, ਹਰ ਸਵਾਸ ਦੇ ਨਾਲ ਯਾਦ ਰੱਖਦਾ ਜੀ, ਗੁਰਮੰਤਰ ਦਾ ਜਾਪ ਕਰਦਾ ਰਵੇ, ਮੂਲ ਮੰਤਰ ਦਾ ਜਾਪ ਕਰਦਾ ਰਵੇ, ਸਾਧ ਸੰਗਤ ਜੀ, ਉਹਦਾ ਰਾਖਾ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੁੰਦਾ ਜੀ। ਉਹ ਫਿਰ ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਫਿਰ ਖੇਡ ਕਿਹੜੀ ਬਣਦੀ ਹੈ? ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਫਿਰ ਉਹ ਮਾਲਕ ਰਾਖਾ ਹੋ ਜਾਂਦਾ ਜੀ। ਉਹ ਮਾਲਕ ਜਿਹੜਾ ਘਟ ਘਟ ਨੂੰ ਜਾਣਨ ਵਾਲਾ ਹੈ ਕਿ ਇਹਦੇ ਅੰਦਰ ਕੀ ਚੱਲਦਾ ਹੈ, ਬਾਹਰ ਕੀ ਚੱਲਦਾ ਹੈ, ਉਹ ਸਭ ਕੁਝ ਉਹਦੀ ਨਜ਼ਰ ਦੇ ਅੰਦਰ ਹੈ। ਉਹ ਲੱਖਾਂ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ। ਇੱਕ ਪੱਤਾ ਵੀ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਹਿੱਲ ਸਕਦਾ। ਉਹ ਮਾਲਕ ਜਿਹਦਾ ਰਖਵਾਲਾ ਹੋਵੇ ਸਾਧ ਸੰਗਤ ਜੀ, ਕੋਈ ਬੁਰਿਆਈ ਤੰਗ ਪਰੇਸ਼ਾਨ ਕਰ ਸਕਦੀ ਹੈ ਉਹਨੂੰ? ਅਸੀਂ ਕਹਿੰਦੇ ਹਾਂ ਕਿ ਸਾਡੇ ਤੇ ਅਸਰ ਹੈ, ਕਿਸੇ ਨੇ ਕੁਛ ਕੀਤਾ ਕਰਾਇਆ, ਕਿੰਨਾ ਤੇ ਹੁੰਦਾ ਅਸਰ? ਜਿਹੜੇ ਭਜਨ ਤੋਂ ਟੁੱਟੇ ਨੇ, ਬੰਦਗੀ ਤੋਂ ਟੁੱਟੇ ਨੇ। ਹਾਂ, ਹੁਣ ਕਿਸੇ ਨੇ ਕਹਿਤਾ ਭਾਈ ਬਾਣੀ ਪੜ੍ਹੋ, ਤੁਹਾਡੇ ਤੋਂ ਪਿੱਛ- ਇਹ ਚੀਜ਼ਾਂ ਪਿੱਛੇ ਹਟ ਜਾਣਗੀਆਂ, ਤੁਹਾਡਾ ਛੁਟਕਾਰਾ ਹੋ ਜਾਏਗਾ। ਹੁਣ ਪੜ੍ਹਨੀ ਸ਼ੁਰੂ ਕਰ ਦਿੱਤੀ, ਪਰ ਮਨ 'ਚ ਭਰੋਸਾ ਤੇ ਹੋਣਾ ਚਾਹੀਦਾ ਹੈ। ਸਾਲ ਲੰਘ ਗਿਆ, ਦੋ ਸਾਲ ਲੰਘ ਗਏ ਬਾਣੀ ਪੜ੍ਹਦੇ, ਫਾਇਦਾ ਨਹੀਂ ਹੋਇਆ। ਹੁਣ ਬਾਣੀ ਉਦੋਂ ਹੀ ਅਸਰ ਕਰੇਗੀ, ਪੜ੍ਹੀ ਹੋਈ ਬਾਣੀ, ਜਦੋਂ ਸਾਧ ਸੰਗਤ ਜੀ ਭਰੋਸਾ ਪੱਕਾ ਹੋ ਗਿਆ, ਜਦੋਂ ਉਹ ਸ਼ਬਦ ਹਿਰਦੇ ਚੋਂ ਪ੍ਰਗਟ ਹੋ ਗਿਆ। ਹੁਣ ਹਿਰਦੇ ਚੋਂ ਸ਼ਬਦ ਕਿਵੇਂ ਬਾਣੀ ਦਾ ਪ੍ਰਗਟ ਹੋਏਗਾ, ਬਾਣੀ ਹਿਰਦੇ ਚੋਂ ਕਿਵੇਂ ਪ੍ਰਗਟ ਹੋਏਗੀ? ਦੇਖੋ, ਇਹਦਾ ਵੀ ਨੁਕਤਾ ਹੈ। ਹੁਣ ਕਿਉਂ ਮਹਾਰਾਜ ਕਹਿੰਦੇ ਨੇ ਭਾਈ ਸੇਵਾ ਕਰੋ? ਸੇਵਾ ਕਰਨ ਦੇ ਨਾਲ ਪਰਮਾਤਮਾ ਮਿਲ ਜਾਂਦਾ ਜੇ, ਪਰ ਕਰਨਾ ਕੀ ਪੈਂਦਾ ਹੈ? ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੇ ਬਾਣੀ ਕਹਿ ਰਹੀ ਹੈ, ਮੈਂ ਤੇ ਕਹਿ ਨਹੀਂ ਰਿਹਾ। ਮੈਂ ਕਵਾਂ ਤੇ ਕਹਿ ਦਿਓ ਭਾਈ ਤੁਸੀਂ ਝੂਠ ਬੋਲਦੇ ਆ। ਸੋ ਸੇਵਾ ਕਰਨ ਦੇ ਨਾਲ ਹਿਰਦੇ ਰੂਪੀ ਭਾਂਡਾ ਤਿਆਰ ਹੁੰਦਾ ਜੀ। ਸੇਵਾ ਕਰਕੇ ਹਿਰਦੇ ਹਿਰਦੇ ਰੂਪੀ ਜਿਹੜਾ ਭਾਂਡਾ ਹੈ ਉਹ ਤਿਆਰ ਹੁੰਦਾ ਹੈ, ਬਰਤਨ ਤਿਆਰ ਹੁੰਦਾ ਜਿਹਦੇ ਵਿੱਚ ਨਾਮ ਟਿਕਦਾ ਜੇ। ਨਾਮ ਟਿਕ ਗਿਆ, ਸੇਵਾ ਵੀ ਪ੍ਰਵਾਨ ਹੋ ਜਾਣੀ ਜੇ ਤੇ ਪੜ੍ਹੀ ਹੋਈ ਬਾਣੀ ਵੀ ਅਸਰ ਕਰਨ ਲੱਗ ਜੇਗੀ, ਇਹ ਪੱਕੀ ਗੱਲ ਜੇ। ਹੁਣ ਸੇਵਾਵਾਂ ਅਣਕ ਭਾਂਤ ਦੇ ਨਾਲ ਕੀਤੀਆਂ ਜਾਂਦੀਆਂ ਨੇ। ਸੇਵਾ ਜਿਹੜੀ ਹੈ ਸਾਧ ਸੰਗਤ ਜੀ, ਧਨ ਕਰਕੇ ਕੀਤੀ ਜਾ ਸਕਦੀ ਹੈ, ਤਨ ਕਰਕੇ ਕੀਤੀ ਜਾ ਸਕਦੀ ਹੈ, ਮਨ ਕਰਕੇ ਕੀਤੀ ਜਾ ਸਕਦੀ ਹੈ। ਜਿਹੜਾ ਕਹਿੰਦਾ ਨਾ ਕਿ ਬਾਣੀ 'ਚ ਮਨ ਨਹੀਂ ਟਿਕਦਾ, ਸੇਵਾ ਕਰਨੀ ਸ਼ੁਰੂ ਕਰੋ ਅੱਜ ਹੀ, ਕੱਲ੍ਹ ਤੇ ਨਾ ਗੱਲ ਪਾਓ, ਕਿਉਂਕਿ ਸਾਧ ਸੰਗਤ ਜੀ ਕੁਛ ਪਤਾ ਨਹੀਂ ਜੇ ਕਦੋਂ ਸਾਧ ਸੰਗਤ ਜੀ ਸਾਡੇ ਜਿਹੜੀ ਆ ਸਵਾਸਾਂ ਰੂਪੀ ਮਾਲਾ ਆ ਉਹ ਟੁੱਟ ਜਾਣੀ ਹੈ, ਕਦੋਂ ਕਾਲ ਨੇ ਗਲੇਲਾ ਮਾਰ ਦੇਣਾ। ਸੋ ਕਦੀ ਵੀ ਕੱਲ੍ਹ ਤੇ ਗੱਲ ਨਹੀਂ ਛਕਣੀ। ਅੱਜ ਸਾਧ ਸੰਗਤ ਜੀ ਬਾਣੀ ਪੜ੍ਹਨੀ ਹੈ ਤੇ ਮਹਾਰਾਜ ਅੱਜ ਹੀ ਵਰਤਣਗੇ। ਅੱਜ ਹੀ ਮਹਾਰਾਜ ਅੱਜ ਹੀ ਸੇਵਾ ਕਰਨੀ ਸ਼ੁਰੂ ਕਰ ਦਿਓ, ਅੱਜ ਹੀ ਮਹਾਰਾਜ ਅੰਗ ਸੰਗ ਵਰਤਣਗੇ, ਸ਼ਹੀਦ ਸਿੰਘ ਪਹਿਰਾ ਦੇਣਗੇ ਨਾਲ। ਸੋ ਫਿਰ ਸਾਧ ਸੰਗਤ ਜੀ ਐਸੀ ਕਿਰਪਾ ਹੋ ਜਾਂਦੀ ਹੈ ਮਾਲਕ ਦੀ।
ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਪਾਤਸ਼ਾਹ ਕਿਰਪਾ ਕਰਕੇ ਤੁਸੀਂ ਮੈਨੂੰ ਬਖਸ਼ ਲਿਓ, ਕਿਉਂਕਿ ਅਸੀਂ ਇੰਨੇ ਕੁ ਪਾਪੀ ਗੁਨਾਹੀ ਹਾਂ, ਸਾਡੇ ਕਰਮ ਇੰਨੇ ਕੁ ਮਾੜੇ ਨੇ ਮਾਲਕਾ, ਅਸੀਂ ਤੇਰੇ ਦਰ ਤੇ ਅੱਗੇ ਕੁਛ ਮੰਗਦੇ ਵੀ ਚੰਗੇ ਨਹੀਂ ਲੱਗਦੇ, ਕਿਉਂਕਿ ਸਾਡੇ ਕਰਮ ਹੀ ਇੰਨੇ ਮਾੜੇ ਨੇ, ਪਰ ਤੂੰ ਬੜਾ ਦਿਆਲੂ ਕਿਰਪਾਲੂ ਹੈ, ਤੂੰ ਫਿਰ ਵੀ ਸਾਨੂੰ ਬਖਸ਼ੀ ਜਾਂਦਾ ਹੈ। ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਪਾਤਸ਼ਾਹ ਜੀ ਸਦਾ ਸਦਾ ਐਸੀ ਕਿਰਪਾ ਕਰ ਮੈਨੂੰ ਬਖਸ਼ ਲੈ, ਮੈਂ ਸਦਾ ਤੇਰਾ ਨਾਮ ਜਪਾਂ। ਇਹ ਮੰਗ ਮੰਗ ਲਈਏ, ਫਿਰ ਹੋਊਗਾ ਕਿ ਮਨ ਤਨ ਅੰਤਰ ਵਸ ਦੂਖ ਨਾਸ ਹੋਏ। ਜਦੋਂ ਉਹ ਮਾਲਕ ਹਿਰਦੇ 'ਚ ਬੈਠ ਜਾਂਦਾ ਹੈ ਨਾ, ਟਿਕ ਜਾਂਦਾ ਹੈ, ਸ਼ਬਦ ਬਾਣੀ ਦਾ, ਬਾਣੀ ਹਿਰਦੇ 'ਚ ਟਿਕਣੀ ਸ਼ੁਰੂ ਹੋ ਜਾਂਦੀ ਹੈ, ਪੜ੍ਹੀ ਹੋਈ ਬਾਣੀ ਫਿਰ ਪ੍ਰਵਾਨ ਚੜ੍ਹ ਜਾਂਦੀ ਹੈ, ਫਿਰ ਦੁੱਖਾਂ ਦਾ ਨਾਸ਼ ਹੋ ਜਾਂਦਾ ਜੀ। ਹਾਥ ਦੇ ਆਪ ਰੱਖ ਵਿਆਪੈ ਭਉ ਨਾ ਕੋਏ। ਪਾਤਸ਼ਾਹ ਕਹਿੰਦੇ ਫਿਰ ਹੱਥ ਦੇ ਕੇ ਰੱਖਦਾ ਹੈ ਮਾਲਕ ਆਪਣੇ ਪਿਆਰਿਆਂ ਨੂੰ, ਫਿਰ ਕੋਈ ਸਾਧ ਸੰਗਤ ਜੀ ਭਉ ਡਰ ਨਹੀਂ ਰਹਿ ਜਾਂਦਾ। ਗੁਣ ਗਾਵਾਂ ਦਿਨ ਰੈਨ ਏਤੇ ਕੰਮ ਲਾਏ, ਸੰਤ ਜਨਾਂ ਕੇ ਸੰਗ ਹਉਮੈ ਰੋਗ ਜਾਏ। ਸਰਬ ਨਿਰੰਤਰ ਖਸਮ ਏਕੋ ਰਵ ਰਹਿਆ, ਗੁਰ ਪ੍ਰਸਾਦੀ ਸੱਚੋ ਸੱਚ ਸੱਚੋ ਸੱਚ ਲਹਿਆ। ਸੋ ਇਹ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਉਣਾ ਜੀ। ਜਿੰਨਾ ਚਿਰ ਬਾਣੀ ਅਸੀਂ ਜ਼ਿੰਦਗੀ 'ਚ ਨਹੀਂ ਲੈ ਕੇ ਆਉਂਦੇ, ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ, ਬਾਣੀ ਨੂੰ ਵਿਚਾਰਨਾ ਤੇ ਫਿਰ ਜ਼ਿੰਦਗੀ 'ਚ ਲੈ ਕੇ ਆਉਣਾ। ਦੇਖਿਓ ਕਿਵੇਂ ਬਾਣੀ ਦੀ ਕਲਾ ਵਰਤਦੀ ਹੈ। ਬਾਣੀ ਨੂੰ ਐਵੇਂ ਅੱਖਰ ਨਾ ਸਮਝ ਲਿਓ, ਇਹ ਕੱਲਾ ਕੱਲਾ ਅੱਖਰ ਸਾਧ ਸੰਗਤ ਜੀ ਸ਼ਕਤੀਆਂ ਦੇ ਨਾਲ ਭਰਪੂਰ ਹੈ। ਭਰੋਸੇ ਦੇ ਨਾਲ ਯਾਦ ਕਰ ਲਿਆ ਕਰੋ, ਕਦੀ ਵੀ ਬਾਣੀ ਪੜ੍ਹਦਿਆਂ ਸਤਿਗੁਰੂ ਦੇ ਚਰਨਾਂ ਦਾ ਧਿਆਨ ਰੱਖਿਆ ਕਰੋ। ਮਾਲਕ ਕਿਰਪਾ ਕਰਦਾ ਜੇ ਅੰਗ ਸੰਗ ਹੋ ਕੇ ਵਰਤ ਜਾਏ। ਬਾਣੀ ਪੜ੍ਹਨ ਲੱਗਿਆਂ ਕਦੇ ਵੀ ਸਾਧ ਸੰਗਤ ਜੀ ਢਿੱਲ ਨਹੀਂ ਕਰਨੀ ਚਾਹੀਦੀ। ਜਦੋਂ ਰਸ ਆਉਣ ਲੱਗ ਗਿਆ ਨਾ ਬਾਣੀ ਪੜ੍ਹਦਿਆਂ, ਹੁਣ ਤੇ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਹੋਵੇ ਤੇ ਸਾਨੂੰ ਸੁਸਤੀ ਪੈ ਜਾਂਦੀ ਹੈ, ਉਬਾਸੀਆਂ, ਨੀਂਦਰਾ ਤੰਗ ਕਰਨ ਲੱਗ ਜਾਂਦਾ ਹੈ। ਪਰ ਜਦੋਂ ਰਸ ਆਉਣ ਲੱਗ ਗਿਆ ਨਾ, ਫਿਰ ਬਾਣੀ ਪੜ੍ਹਦਿਆਂ ਐਸਾ ਆਨੰਦ ਆਉਂਦਾ, ਫਿਰ ਬੰਦਾ ਅੱਕਦਾ ਥੱਕਦਾ ਹੀ ਨਹੀਂ। ਬਾਣੀ ਬਾਣੀ ਪੜ੍ਹਦਿਆਂ ਬੰਦਾ ਕਹੇਗਾ ਕਿ ਮੈਂ ਹੋਰ ਬਾਣੀ ਪੜ੍ਹੀ ਜਾਵਾਂ, ਹੋਰ ਬਾਣੀ ਪੜ੍ਹ ਲਾਂ। ਇੱਦਾਂ ਹੀ ਸੇਵਾ ਦਾ ਆਨੰਦ ਹੈ। ਪਹਿਲਾਂ ਤਾਂ ਇਹ ਬੜਾ ਔਖਾ ਲੱਗਦਾ ਹੈ ਕਿ ਕਿਵੇਂ ਮੈਂ ਆਪਣੀ ਕਮਾਈ ਚੋਂ ਦਸਵੰਧ ਕੱਢਾਂ, ਪਰ ਜਦੋਂ ਰਸ ਆਉਣ ਲੱਗਦਾ ਹੈ ਨਾ ਸਾਧ ਸੰਗਤ ਜੀ, ਫਿਰ ਬੰਦਾ ਸੇਵਾ ਕਰਨ ਲੱਗਿਆ ਥੱਕਦਾ ਨਹੀਂ, ਫਿਰ ਉਹ ਕਹਿੰਦਾ ਹੋਰ ਦਸਵੰਧ ਕੱਢੋ, ਹੋਰ ਸੇਵਾ ਕਰੋ। ਹੁਣ ਸਾਧ ਸੰਗਤ ਜੀ ਦੇਖੋ, ਇੱਕ ਉਪਰਾਲਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਸ਼ੁਰੂ ਕਰਵਾਇਆ ਹੋਰ। ਜਿਵੇਂ ਤਾਂ ਆਪ ਜੀ ਨੂੰ ਪਤਾ ਹੈ ਕਿ ਜਿਹੜੇ ਏਰੀਏ ਤੋਂ ਆਪਣਾ ਪੜਾਅ ਹੈ, ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਜੋ ਗੁਰੂ ਘਰ ਬਣ ਰਿਹਾ ਹੈ ਗੁਰਦੁਆਰਾ ਰਾਮਸਰ ਸਾਹਿਬ, ਉਹ ਜਿਸ ਏਰੀਏ 'ਚ ਬੈਕਵਰਡ ਏਰੀਆ ਹੈ, ਉੱਥੋਂ ਪੜ੍ਹੇ ਲਿਖੇ ਜਿਹੜੇ ਬੱਚੇ ਪੜ੍ਹਦੇ ਬਹੁਤ ਘੱਟ ਨੇ, ਛੋਟੀ ਉਮਰ 'ਚ ਜਾਂ ਬੱਚਿਆਂ ਦੇ ਵਿਆਹ ਹੋ ਜਾਂਦੇ ਨੇ, ਕਰ ਦਿੱਤੇ ਜਾਂਦੇ ਨੇ। ਸੋ ਉਸ ਮਤਲਬ ਚੀਜ਼ ਨੂੰ ਰੋਕਣ ਦੇ ਵਾਸਤੇ ਇੱਕ ਉਪਰਾਲਾ ਬਾਬਾ ਦੀਪ ਸਿੰਘ ਨੇ ਸ਼ੁਰੂ ਕਰਵਾਇਆ ਕਿ ਉਹ ਬੱਚੇ ਗ੍ਰੰਥੀ ਸਿੰਘਾਂ ਦੇ ਖਾਸ ਕਰਕੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਹੁਣ ਐਸਾ ਮਤਲਬ ਆਰਥਿਕ ਪੱਖੋਂ ਸਟਰੋਂਗ ਨਹੀਂ ਵੀ ਨਹੀਂ ਪੜ੍ਹ ਸਕਦੇ, ਸੋ ਉਹਨਾਂ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ।
ਤੇ ਸਕੂਲ ਦੇ ਨਾਲ ਟਾਈ ਅਪ ਕੀਤਾ ਗਿਆ ਹੈ। ਚਲੋ ਉਹਨਾਂ ਨੇ ਵੀ ਫੀਸਾਂ ਦੇ ਵਿੱਚ ਰਾਏ ਰਿਆਇਤ ਕੀਤੀ ਹੈ, ਸੰਗਤਾਂ ਸਾਥ ਵੀ ਦੇ ਰਹੀਆਂ ਨੇ। ਆਪ ਸਭ ਦੇ ਚਰਨਾਂ 'ਚ ਬੇਨਤੀ ਕੀ ਹੈ, ਜੋ ਗ੍ਰੰਥੀ ਸਿੰਘਾਂ ਦੇ ਬੱਚੇ ਜਾਂ ਗੁਰਸਿੱਖ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ, ਖਾਸ ਕਰਕੇ ਬੱਚੀਆਂ ਜਾਂ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਸੋ ਉਹਨਾਂ ਬੱਚਿਆਂ ਦੀ ਪੜ੍ਹਾਈ ਲਈ ਇੱਕ ਕਦਮ ਚੁੱਕਿਆ ਆ। ਉਹ ਮੈਂ ਕੁਛ ਨਹੀਂ ਕਰਨਾ, ਮੈਂ ਸਿਰਫ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਹੋਕਾ ਦੇਤਾ, ਕਰਨਾ ਤੁਸੀਂ ਆ ਤੇ ਬਾਬਾ ਦੀਪ ਸਿੰਘ ਜੀ ਨੇ ਸੇਵਾ ਲੈ ਲੈਣੀ ਹੈ। ਸੋ ਇਹਦੇ ਜ਼ਰੂਰ ਸਹਿਯੋਗ ਕਰਿਓ ਵੱਧ ਚੜ੍ਹ ਕੇ। ਬੇਨਤੀ ਵਿੱਚ ਤਾਂ ਕੀਤੀ ਹੈ ਕਿਉਂਕਿ ਸੰਗਤ ਹੋ ਸਕਦਾ ਲਾਸਟ ਤੱਕ ਵੀਡੀਓ ਨਾ ਸੁਣਦੀ ਹੋਵੇ, ਸੋ ਜ਼ਰੂਰ ਇਹ ਬੇਨਤੀ ਵੱਲ ਧਿਆਨ ਦਿਓ ਕਿ ਇਹ ਉਪਰਾਲਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਹੋਇਆ ਆ, ਇਹ ਤੁਸੀਂ ਉਹ ਨੇਪਰੇ ਚਾੜਨਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਚੜ੍ਹ ਕੇ ਸੇਵਾਵਾਂ ਲੈਣ ਤੇ ਵੱਧ ਚੜ੍ਹ ਕੇ ਬਰਕਤਾਂ ਵੀ ਪਾਉਣ। ਸਾਧ ਸੰਗਤ ਜੀ, ਗੁਰੂ ਦੀ ਕਿਰਪਾ ਦੇ ਨਾਲ ਹੀ ਸਾਰੇ ਸੁੱਖ ਹਾਸਲ ਹੁੰਦੇ ਨੇ ਤੇ ਗੁਰੂ ਅੰਗ ਸੰਗ ਹੋ ਕੇ ਵੀ ਵਰਤਦਾ ਜੇ। ਸਾਧ ਸੰਗਤ ਜੀ, ਆਪ ਸਭ ਦੇ ਨਾਲ ਨਿੱਤਾਬੱਧ ਅਸੀਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦ ਸਿੰਘ ਵਰਤਦੇ ਨੇ ਤੇ ਬਾਣੀ ਦੀ ਕਲਾ ਕਿਵੇਂ ਵਰਤਦੀ ਹੈ। ਬਾਣੀ ਪੜ੍ਹ ਪੜ੍ਹ ਕੇ ਸੰਗਤ ਨੇ ਆਪਣੇ ਇੰਨੇ ਕਾਰਜ ਰਾਸ ਕਰਵਾਏ। ਸਾਧ ਸੰਗਤ ਜੀ, ਵੱਡੇ ਵੱਡੇ ਕਸ਼ਟ ਬਾਣੀ ਪੜ੍ਹਨ ਦੇ ਨਾਲ ਠੀਕ ਹੋ ਜਾਂਦੇ ਜੀ। ਵੱਡੇ ਵੱਡੇ ਰੋਗ, ਉਹ ਰੋਗ ਸਰੀਰਕ ਹੋਣ, ਆਤਮਿਕ, ਮਾਨਸਿਕ ਰੋਗ ਹੋਣ, ਡਿਪਰੈਸ਼ਨ ਵਰਗੇ ਰੋਗ ਜਿਹੜੇ ਆ ਉਹ ਠੀਕ ਹੋ ਜਾਂਦੇ ਨੇ। ਸਭ ਤੋਂ ਵੱਡਾ ਰੋਗ ਡਿਪਰੈਸ਼ਨ ਦਾ ਰੋਗ ਜੀ, ਇਹਦੇ ਤੋਂ ਬੜੇ ਘੱਟ ਲੋਕ ਬਚੇ ਨੇ। ਕੁਝ ਰੌਲਾ ਪਾ ਕੇ ਦੱਸ ਦਿੰਦੇ ਨੇ, ਕੁਝ ਮੇਰੇ ਵਰਗੇ ਅੰਦਰੋਂ ਅੰਦਰੀ ਮਰੀ ਜਾਂਦੇ ਨੇ, ਪਰ ਡਿਪਰੈਸ਼ਨ ਸਾਰਿਆਂ ਨੂੰ ਹੈ। ਹੁਣ ਡਿਪਰੈਸ਼ਨ ਕਿਉਂ ਵਧਿਆ? ਅੱਜ ਤੋਂ ਵੀਹ ਸਾਲ ਪਹਿਲਾਂ ਦੇਖੋ, ਡਿਪਰੈਸ਼ਨ ਦਾ ਕਿਸੇ ਨੇ ਨਾਮੋ ਨਿਸ਼ਾਨ ਨਹੀਂ ਸੀ ਹੈਗਾ, ਨਾ ਕਿਸੇ ਨੇ ਸੁਣਿਆ ਸੀ ਡਿਪਰੈਸ਼ਨ ਕੀ ਸ਼ੈ ਹੁੰਦੀ ਹੈ। ਹੁਣ ਅੱਜ ਦਾ ਜੋ ਯੁੱਗ ਹੈ, ਭਾਵੇਂ ਤਰੱਕੀ ਜ਼ਰੂਰ ਕਰ ਲਈ ਹੈ, ਪਰ ਸਾਧ ਸੰਗਤ ਜੀ ਡਿਪਰੈਸ਼ਨ ਨੇ ਬੜਾ ਗਹਿਰਾ ਅਸਰ ਪਾਇਆ ਹੈ। ਹੁਣ ਕਾਰਨ ਇਹਦਾ ਇਹੀ ਹੈ ਕਿ ਅਸੀਂ ਬਾਣੀ ਨੂੰ ਵਿਸਾਰਿਆ ਹੈ, ਬਾਣੀ ਨਹੀਂ ਪੜ੍ਹਦੇ, ਵਾਹਿਗੁਰੂ ਗੁਰੂ ਮੰਤਰ ਮੂਲ ਮੰਤਰ ਨੂੰ ਵਿਸਾਰਿਆ ਹੈ, ਸਾਧ ਸੰਗਤ ਜੀ ਸੇਵਾ ਨਹੀਂ ਕਰਦੇ। ਇਹੀ ਕਾਰਨ ਹੈ ਕਿ ਅੱਜ ਡਿਪਰੈਸ਼ਨ ਦੇ ਨਾਲ ਜੂਝ ਰਿਹਾ ਸਾਰਾ ਸੰਸਾਰ। ਅੱਜ ਵੀ ਕੁਛ ਵਿਗੜਿਆ ਨਹੀਂ, ਕਿਉਂਕਿ ਆਉਣ ਵਾਲਾ ਸਮਾਂ ਸਾਧ ਸੰਗਤ ਜੀ ਬਹੁਤਾ ਵਧੀਆ ਨਹੀਂ। ਜੇ ਤੇ ਗੁਰੂ ਨਾਲ ਜੁੜੇ ਰਵਾਂਗੇ, ਮਹਾਰਾਜ ਹੱਥ ਦੇ ਕੇ ਰੱਖਿਆ ਕਰ ਲੈਣਗੇ। ਪਰ ਜੇ ਗੁਰੂ ਨੂੰ ਪਿੱਠ ਦਿਖਾ ਕੇ ਅਸੀਂ ਹੋਰ ਪਾਸੇ ਮਾਇਆ ਦੇ ਪਿੱਛੇ ਲੱਗਦੇ ਰਹੇ, ਭੱਜੇ ਰਹੇ, ਸਾਧ ਸੰਗਤ ਜੀ ਕਦੀ ਵੀ ਮਾਇਆ ਦੇ ਪਿੱਛੇ ਨਹੀਂ ਜੇ ਭੱਜਣਾ। ਜਿਹੜਾ ਮਾਇਆ ਦੇ ਪਿੱਛੇ ਭੱਜਦਾ, ਮਾਇਆ ਅੱਗੇ ਅੱਗੇ ਜਾਏਗੀ। ਜੇ ਤੁਸੀਂ ਗੁਰੂ ਵਾਲੇ ਪਾਸੇ ਤੁਰ ਪੋਗੇ ਤੇ ਮਾਇਆ ਤੁਹਾਡੇ ਮਗਰ ਮਗਰ ਆਏਗੀ। ਇਹ ਪੱਕੀ ਗੱਲ ਜੇ, ਗਰੰਟੀ ਵਾਲੀ ਗੱਲ ਜੇ। ਕਦੇ ਵੀ ਸਾਧ ਸੰਗਤ ਜੀ ਦਸਵੰਧ ਕੱਢਣਾ ਨਾ ਛੱਡਿਓ। ਜਿਹੜੇ ਸੱਜਣ ਪ੍ਰੇਮੀ, ਗੁਰੂ ਕੇ ਪ੍ਰੇਮੀ ਦਸਵੰਧ ਕੱਢਦੇ ਨੇ, ਕਈਆਂ ਦਾ ਇਹ ਹੁੰਦਾ ਹੈ ਕਿ ਉਹ ਇਕੱਠਾ ਕਰੀ ਜਾਂਦੇ ਨੇ ਦਸਵੰਧ ਕਿ ਬਾਅਦ ਵਿੱਚ ਚਲੋ ਇਕੱਠਾ ਹੋ ਜਾਊਗਾ ਫਿਰ ਸੇਵਾ ਕਰ ਲਾਂਗੇ। ਨਹੀਂ ਸਾਧ ਸੰਗਤ ਜੀ, ਹੋ ਸਕਦਾ ਹੈ ਕਿਹੜਾ ਸਵਾਸ ਆਖਰੀ ਹੋਵੇ, ਕੋਈ ਕਹਿ ਨਹੀਂ ਸਕਦਾ। ਫਿਰ ਉਹ ਤੁਹਾਡਾ ਜਿਹੜਾ ਦਸਵੰਧ ਸੀ ਉਹ ਕਿਤੇ ਗਲਤ ਪਾਸੇ ਲੱਗ ਗਿਆ, ਫਿਰ ਕੀ ਕਰਾਂਗੇ? ਦਸਵੰਧ ਨਾਲੋਂ ਨਾਲ ਸੇਵਾ 'ਚ ਲੱਗਣਾ ਚਾਹੀਦਾ ਹੈ, ਪੱਕੀ ਗੱਲ ਜੀ, ਇਹਦਾ ਧਿਆਨ ਥੋੜ੍ਹਾ ਜਿਹਾ ਰੱਖਿਆ ਕਰੋ। ਸੋ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ।
ਕਿ ਕਿਵੇਂ ਬਾਣੀ ਵਰਤਦੀ ਹੈ। ਸੋ ਸਾਧ ਸੰਗਤ ਜੀ, ਸ਼ਹੀਦਾਂ ਦੇ ਦਰਾਂ ਤੇ, ਅਸਥਾਨਾਂ ਤੇ ਸੰਗਤਾਂ ਬਹੁਤ ਸੇਵਾਵਾਂ ਕਰਦੀਆਂ ਨੇ। ਜਿਵੇਂ ਕੱਲ੍ਹ ਤੁਹਾਡੇ ਨਾਲ ਇੱਕ ਹੱਡਬੀਤੀ ਸਾਂਝੀ ਕੀਤੀ ਸੀ ਫਤਿਹਗੜ੍ਹ ਸਾਹਿਬ ਤੋਂ, ਇੱਕ ਜੋ ਸੱਜਣ ਸੀ, ਪ੍ਰੇਮੀ ਸੀ ਗੁਰੂ ਕੇ, ਕਿਵੇਂ ਉਹਨਾਂ ਦੇ ਨਾਲ ਵੀ ਸ਼ਹੀਦੀ ਫੌਜਾਂ ਵਰਤਦੀਆਂ ਨੇ, ਕਿਉਂਕਿ ਡਿਊਟੀਆਂ ਲੱਗੀਆਂ ਹੋਈਆਂ ਨੇ ਸ਼ਹੀਦੀ ਫੌਜਾਂ ਦੀਆਂ ਕਿ ਤੁਸੀਂ ਭਲਾ ਕਰਨਾ ਹੈ ਦੁਨੀਆ ਦਾ, ਸੰਸਾਰ ਦਾ, ਕਿਉਂਕਿ ਸੰਸਾਰ 'ਚ ਰਹਿੰਦਿਆਂ ਹੋਇਆਂ ਵੀ ਸ਼ਹੀਦ ਸਿੰਘ ਸੰਗਤ ਦਾ ਭਲਾ ਕਰਦੇ ਨੇ। ਜਦੋਂ ਇਸ ਸਰੀਰ ਕਰਕੇ ਇਸ ਸੰਸਾਰ 'ਚ ਨਹੀਂ ਹੁੰਦੇ, ਕਿਉਂਕਿ ਉਹਨਾਂ ਦੀ ਕਲਾ, ਉਹਨਾਂ ਦੀ ਕੀਤੀ ਹੋਈ ਸੇਵਾ, ਉਹਨਾਂ ਦਾ ਜਪਿਆ ਹੋਇਆ ਨਾਮ, ਉਹਨਾਂ ਦੀ ਕਮਾਈ ਫਿਰ ਵੀ ਵਰਤਦੀ ਰਹਿੰਦੀ ਜੇ। ਸੋ ਇੱਕ ਵੀਰ ਜਿਨ੍ਹਾਂ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ, ਉਹ ਵੀਰ ਜਿਹੜਾ ਸੀ ਉਹਨਾਂ ਦਾ ਡੇਅਰੀ ਫਾਰਮ ਦਾ ਕਾਰੋਬਾਰ ਹੈ, ਤੇ ਉਹਨਾਂ ਨੇ ਦੱਸਿਆ ਕਿ ਸਾਡੇ ਤੇ ਅਜਿਹਾ ਸਮਾਂ ਸੀ ਕਿ ਉਹ ਵੀਰ ਤਰਨਤਾਰਨ ਤੋਂ ਹੈ। ਉਹ ਵੀਰ ਨੇ ਦੱਸਿਆ ਕਿ ਸਾਡੇ ਤੇ ਅਜਿਹਾ ਸਮਾਂ ਸੀ ਵੀ ਘਰ ਦੇ ਵਿੱਚ ਇੱਕ ਵਕਤ ਰੋਟੀ ਖਾ ਲਈਦੀ ਸੀ, ਸ਼ਾਮ ਦਾ ਫਿਕਰ ਹੁੰਦਾ ਸੀ ਵੀ ਰੋਟੀ ਕਿੱਥੋਂ ਖਾਣੀ ਹੈ, ਵੀ ਇੱਦਾਂ ਦਾ ਸਮਾਂ ਆ ਗਿਆ ਸੀ। ਉਹਨਾਂ ਨੇ ਦੱਸਿਆ ਕਿ ਮੇਰੇ ਪਰਿਵਾਰ ਦੇ ਵਿੱਚ, ਉਹਨਾਂ ਨੇ ਕਿਹਾ ਕਿ ਛੋਟੀ ਉਮਰ ਦੇ ਵਿੱਚ ਹੀ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ, ਤੇ ਜਦੋਂ ਜ਼ਮੀਨ ਸਾਨੂੰ ਦਿੱਤੀ ਗਈ, ਬੜੀ ਥੋੜ੍ਹੀ ਦਿੱਤੀ ਗਈ, ਕਿਉਂਕਿ ਮੇਰੇ ਪਿਤਾ ਜੀ ਜਦੋਂ ਬਿਮਾਰ ਹੋਏ ਉਹਨਾਂ ਤੇ ਬੜਾ ਖਰਚਾ ਹੋਇਆ, ਤੇ ਕਰਕੇ ਕਹਿੰਦੇ ਕਿ ਜ਼ਮੀਨ ਚਾਚਿਆਂ ਤਾਇਆਂ ਨੇ ਬਹੁਤੀ ਮੱਲ ਲਈ ਸੀ ਕਿ ਖਰਚਾ ਬੜਾ ਹੋਇਆ ਸੀ। ਕਹਿੰਦੇ ਫਿਰ ਵੀ ਚਲੋ ਛੋਟੇ ਸਾਂ, ਨਹੀਂ ਬੋਲ ਸਕੇ, ਚਲੋ ਔਖਾ ਸੌਖਾ ਸਮਾਂ ਲੰਘਦਾ ਗਿਆ। ਦਸ ਵੀਰ ਕਹਿੰਦਾ ਕਿ ਬੜੀਆਂ ਔਖੀਆਂ ਮੈਂ ਦਸ ਜਮਾਤਾਂ ਕੀਤੀਆਂ। ਫਿਰ ਕਹਿੰਦੇ ਕਿ ਮਾਤਾ ਵੀ ਢਿੱਲੀ ਰਹਿੰਦੀ ਸੀ, ਦੋ ਭੈਣਾਂ ਸੀ, ਵੱਡੀ ਭੈਣ ਦਾ ਵਿਆਹ ਕੀਤਾ, ਉਹਦੇ ਤੇ ਖਰਚਾ ਹੋ ਗਿਆ। ਤੇ ਵੀਰ ਕਹਿੰਦਾ ਕਿ ਮੈਂ ਦਸ ਕਰਕੇ ਮਕੈਨਿਕ ਦਾ ਕੰਮ ਸਿੱਖਿਆ, ਪਰ ਹੁਣ ਜੇ ਮਕੈਨਿਕ ਦਾ ਕੰਮ ਕਰਦਾ ਤੇ ਫਿਰ ਵਾਹੀ ਖੇਤੀ ਨਹੀਂ ਸੀ ਹੁੰਦੀ, ਫਿਰ ਉਹ ਛੱਡਣਾ ਪਿਆ। ਤੇ ਕਹਿੰਦਾ ਕਿ ਮੈਂ ਹੁਣ ਖੇਤੀਬਾੜੀ ਥੋੜ੍ਹੀ ਬਹੁਤ ਸੀ, ਜਿੰਨੀ ਕੁ ਜ਼ਮੀਨ ਸੀ ਕਰਦਾ ਰਿਹਾ, ਪਰ ਹੁਣ ਘਰ ਦਾ ਗੁਜ਼ਾਰਾ ਬੜਾ ਔਖਾ, ਕਿਉਂਕਿ ਕਰਜ਼ਾ ਜਿਹੜਾ ਸੀ ਉਹ ਵੀ ਲਾਹੁਣਾ ਸੀ। ਤੇ ਹੁਣ ਥੋੜ੍ਹੇ ਬਹੁਤ ਫਿਰ ਇਹ ਸੋਚਿਆ ਕਿ ਘਰ ਪਸ਼ੂ ਪਾਲੀਏ। ਕਿਸੇ ਨੇ ਸਲਾਹ ਦਿੱਤੀ ਭਾਈ ਡੇਅਰੀ ਫਾਰਮ ਦਾ ਕਾਰੋਬਾਰ ਜਿਹੜਾ ਸ਼ੁਰੂ ਕਰ ਲਾ। ਤੇ ਉਹ ਵੀ ਕਹਿੰਦਾ ਕਿ ਮੈਂ ਦੋ ਮੱਝਾਂ ਲਿਆਂਦੀਆਂ, ਪੈਸੇ ਉਧਾਰ ਚੁੱਕ ਕੇ ਵੀ ਚਲੋ ਦੁੱਧ ਜਾਏਗਾ ਤੇ ਫਿਰ ਪੈਸੇ ਉਤਰ ਜਾਣਗੇ। ਪਰ ਕਹਿੰਦਾ ਕਿ ਪਸ਼ੂ ਲਿਆਂਦੇ, ਥੋੜ੍ਹਾ ਸਮਾਂ ਕਹਿੰਦਾ ਕਿ ਦੋ ਮੱਝਾਂ ਲਿਆਂਦੀਆਂ ਸੀ ਤੇ ਦੋਵਾਂ ਮੱਝਾਂ 'ਚੋਂ ਇੱਕ ਮੱਝ ਜਿਹੜੀ ਆ ਛੇ ਕੁ ਮਹੀਨੇ ਬਾਅਦ ਮਰ ਗਈ। ਕਹਿੰਦਾ ਕਿ ਬੜਾ ਉਹ ਨੁਕਸਾਨ ਹੋਇਆ ਤੇ ਫਿਰ ਮਨ ਬੜਾ ਅੱਕ ਗਿਆ ਕਿ ਹੁਣ ਇਹ ਕੰਮ ਵੀ ਨਹੀਂ ਚੱਲਣਾ। ਉਹ ਵੀਰ ਕਹਿੰਦਾ ਕਿ ਮੈਨੂੰ ਸਮਝ ਨਾ ਆਵੇ ਵੀ ਮੈਂ ਕਰਾਂ ਤੇ ਕਰਾਂ ਕੀ, ਵੀ ਜਿਹੜਾ ਕਾਰੋਬਾਰ ਵੱਲ ਨੂੰ ਮੈਂ ਪੈਂਦਾ ਉਹ ਕਾਰੋਬਾਰ ਮੇਰਾ ਚੱਲਦਾ ਹੀ ਨਹੀਂ। ਵੀਰ ਕਹਿੰਦਾ ਕਿ ਜਦੋਂ ਹੁਣ ਮਾਤਾ ਵੀ ਬੜੀ ਢਿੱਲੀ ਰਹਿਣੀ, ਇੱਕ ਛੋਟੀ ਭੈਣ ਹੈ, ਤੇ ਕਹਿੰਦਾ ਕਿ ਮੇਰੀ ਵੱਡੀ ਭੈਣ ਜਿਹੜੀ ਸੀ ਉਹ ਅੰਮ੍ਰਿਤਸਰ ਸਾਹਿਬ ਵਿਆਹੀ ਸੀ, ਤੇ ਉਹਨੇ ਦੱਸਿਆ, ਕਹਿੰਦਾ ਕਿ ਉਹਨੇ ਮੈਨੂੰ ਦੱਸਿਆ ਇੱਧਰਲੇ ਪਾਸੇ ਲਾਉਣ ਵਾਲੀ, ਬਾਬਾ ਦੀਪ ਸਿੰਘ ਨਾਲ ਜੋੜਨ ਵਾਲੀ ਮੇਰੀ ਵੱਡੀ ਭੈਣ ਹੈ। ਦੇਖੋ ਕਈ ਵਾਰੀ ਨਾ ਪਰਿਵਾਰ ਦੇ ਵਿੱਚ ਹੀ ਐਸੇ ਜੀਅ ਹੁੰਦੇ ਨੇ ਜਿਹੜੇ ਚੰਗੇ ਪਾਸੇ ਤੁਹਾਨੂੰ ਲਾ ਦਿੰਦੇ ਨੇ। ਉਹ ਵੀਰ ਕਹਿੰਦਾ ਕਿ ਮੇਰੀ ਭੈਣ ਨੇ ਮੈਨੂੰ ਦੱਸਿਆ ਕਿ ਵੀ ਤੂੰ ਵੀ ਵੀਰ ਇੱਧਰ ਆਇਆ ਕਰ, ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਬਹੁਤ ਕਿਰਪਾ ਹੁੰਦੀ ਹੈ।
ਵੀ ਤੂੰ ਐਤਵਾਰ ਦਾ ਦਿਨ ਇੱਕ ਕੱਢ ਲੈ, ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਆਇਆ ਕਰ। ਤੇ ਉਹ ਵੀਰ ਕਹਿੰਦਾ ਕਿ ਮੈਂ ਫਿਰ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਣਾ ਸ਼ੁਰੂ ਕਰਿਆ ਸ਼ਹੀਦਾਂ ਸਾਹਿਬ, ਤੇ ਉੱਥੇ ਜਾ ਕੇ ਸੇਵਾ ਕਰਨੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸਾਰਾ ਦਿਨ। ਤੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਕਿ ਮੈਂ ਕੁਛ ਜ਼ਿਆਦਾ ਨਹੀਂ ਮੰਗਦਾ, ਪਰ ਮਿਹਨਤ ਕਰਨਾ ਚਾਹੁੰਦਾ, ਧਰਮ ਦੀ ਕਿਰਤ ਕਰਨਾ ਚਾਹੁੰਦਾ ਵੀ ਤੁਸੀਂ ਕਿਰਪਾ ਕਰੋ ਕਿ ਮੈਨੂੰ ਇੰਨਾ ਕੁ ਜੋਗਾ ਕਰ ਦਿਓ ਕਿ ਮੈਂ ਆਪਣੇ ਪਰਿਵਾਰ ਨੂੰ ਪਾਲ ਸਕਾਂ, ਮੈਨੂੰ ਬਹੁਤਾ ਨਹੀਂ ਚਾਹੀਦਾ। ਤੇ ਉਹ ਵੀਰ ਕਹਿੰਦਾ ਕਿ ਅਰਦਾਸ ਬੇਨਤੀ ਕਰਕੇ ਮਤਲਬ ਜਿਹੜਾ ਸੀ ਸੇਵਾ ਕਰਦਾ ਰਿਹਾ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜਾ ਕੇ ਲਗਾਤਾਰ। ਉਹ ਵੀਰ ਕਹਿੰਦਾ ਇੱਕ ਮੱਝ ਸੀ ਮੇਰੇ ਕੋਲ, ਇੱਕ ਮੱਝ ਜਿਹੜੀ ਸੀ ਕਹਿੰਦਾ ਕਿ ਉਹਦਾ ਮੈਂ ਕੀ ਕਰਨਾ, ਐਤਵਾਰ ਦੇ ਦਿਨ ਜਿੰਨਾ ਵੀ ਦੁੱਧ ਹੋਣਾ ਉਹ ਮੈਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਲੈ ਕੇ ਲੰਗਰਾਂ 'ਚ ਪਾ ਦੇਣਾ। ਦੇਖੋ ਸਾਧ ਸੰਗਤ ਜੀ, ਸੇਵਾ ਕਰਨ ਦੇ ਨਾਲ ਕੀ ਮਿਲਦਾ ਜੀ। ਹੁਣ ਇੱਕ ਬੰਦਾ ਸੋਚੇ ਵੀ ਇੱਕ ਦੋ ਮੱਝਾਂ ਸੀ, ਇੱਕ ਰਹਿ ਗਈ ਆ, ਹੁਣ ਇਹਦਾ ਵੀ ਦੁੱਧ ਜੇ ਮੈਂ ਗੁਰੂ ਘਰ ਦੇ ਆਇਆ ਤੇ ਮੇਰਾ ਗੁਜ਼ਾਰਾ ਕਿਵੇਂ ਹੋਏਗਾ? ਪਰ ਨਹੀਂ, ਉਹ ਵੀਰ ਕਹਿੰਦਾ ਕਿ ਮੈਂ ਗੁਰੂ ਸਾਹਿਬ ਦਾ ਭਰੋਸਾ ਸੀ ਗੁਰੂ ਸਾਹਿਬ ਤੇ, ਕਹਿੰਦਾ ਮੇਰਾ ਬੜਾ, ਕਿਉਂਕਿ ਜਿਹੜਾ ਵੀ ਉਹ ਸਥਾਨ ਤੇ ਚੱਲ ਜਾਂਦਾ ਹੈ ਨਾ ਬਾਬਾ ਦੀਪ ਸਿੰਘ ਜੀ ਜਾਂ ਕਿਸੇ ਵੀ ਸ਼ਹੀਦ ਦੇ ਸਥਾਨ ਤੇ, ਉੱਥੋਂ ਪੋਜ਼ਿਟਿਵਿਟੀ ਹੀ ਪੋਜ਼ਿਟਿਵਿਟੀ ਮਿਲੇਗੀ ਤੁਹਾਨੂੰ। ਕਦੀ ਵੀ ਤੁਸੀਂ ਢਹਿੰਦੀ ਕਲਾ 'ਚ ਨਹੀਂ ਆਓਗੇ, ਤੁਹਾਨੂੰ ਇੱਕ ਅਲੱਗ ਜਿਹੀ ਐਨਰਜੀ ਉੱਥੋਂ ਸਾਧ ਸੰਗਤ ਜੀ ਤੁਸੀਂ ਫੀਲ ਕਰੋਗੇ। ਸੋ ਉੱਥੇ ਉਹ ਜਿਹੜਾ ਵੀਰ ਹੈ ਕਹਿੰਦਾ ਕਿ ਮੈਂ ਜਾ ਕੇ ਸੇਵਾਵਾਂ ਲਗਾਤਾਰ ਕੀਤੀਆਂ, ਲਗਾਤਾਰ ਕਰਦਾ ਰਿਹਾ। ਤੇ ਉਹ ਵੀਰ ਕਹਿੰਦਾ ਕਿ ਬੜਾ ਹੌਸਲਾ ਮੈਨੂੰ ਇੱਦਾਂ ਦਾ ਮਿਲਣਾ ਕਿ ਜਿਵੇਂ ਮੇਰਾ ਪਿਓ ਨਹੀਂ ਸੀ ਤੇ ਮੈਨੂੰ ਹੁਣ ਇੱਦਾਂ ਸੀ ਕਿ ਮੇਰਾ ਪਿਓ ਹੈਗਾ, ਬਾਬਾ ਦੀਪ ਸਿੰਘ ਮੇਰੇ ਨਾਲ ਖੜਾ ਤੇ ਮੈਨੂੰ ਹੋਰ ਕਿਸੇ ਦੀ ਕੀ ਲੋੜ ਆ, ਕਿ ਮੈਨੂੰ ਪਤਾ ਸੀ ਕਿ ਮੇਰੇ ਸਾਰੇ ਕਾਰਜ ਬਾਬਾ ਜੀ ਨੇ ਰਾਸ ਕਰਦੇ ਨੇ। ਉਹ ਵੀਰ ਕਹਿੰਦਾ ਉਹ ਦਿਨ ਗਿਆ, ਉਸ ਤੋਂ ਬਾਅਦ ਵੀਰ ਕਹਿੰਦਾ ਕਿ ਮੈਂ ਇੱਕ ਮੱਝ ਤੋਂ ਦੋ ਮੱਝਾਂ ਕੀਤੀਆਂ ਤੇ ਵੀਰ ਕਹਿੰਦਾ ਕਿ ਅੱਜ ਡੰਗਰ ਮੇਰੇ ਕੋਲ ਵਾਧੇ ਵਾਧੇ, ਪਸ਼ੂ ਵਾਧੇ ਵਾਧੇ। ਵੀਰ ਕਹਿੰਦਾ ਕਿ ਅੱਜ ਵੀ ਦੋ ਹਜ਼ਾਰ ਜਿਹੜਾ ਕਹਿੰਦੇ ਕਿ ਲੀਟਰ ਦੁੱਧ ਜਿਹੜਾ ਆ ਮੇਰਾ ਇੱਕ ਦਿਨ ਦਾ ਹੁੰਦਾ ਹੈ। ਵੀ ਹੋਰ ਜਿਹੜੇ ਆ ਉਹ ਵੀ ਦੁੱਧ ਪਾ ਕੇ ਜਾਂਦੇ ਨੇ, ਵੀ ਲੋਕਾਂ ਦਾ ਦੁੱਧ ਵੀ ਇਕੱਠਾ ਕਰਦਾ ਆ। ਤੇ ਵਧੀਆ ਵੀਰ ਕਹਿੰਦਾ ਕਿ ਮੇਰਾ ਕਾਰੋਬਾਰ ਜਿਹੜਾ ਆ ਉਹ ਤੁਰਿਆ। ਸਾਧ ਸੰਗਤ ਜੀ, ਇਹ ਕਿਰਪਾ ਹੁੰਦੀ ਹੈ ਜਿਹੜਾ ਤੇ ਭਰੋਸੇ ਦੇ ਨਾਲ ਸ਼ਹੀਦਾਂ ਦੇ ਨਾਲ ਜੁੜਦਾ ਨਾ, ਸ਼ਹੀਦ ਉਹਦੇ ਨਾਲ ਵਰਤਦੇ ਨੇ। ਤੇ ਬਾਕੀ ਵੀਰ ਕਹਿੰਦਾ ਕਿ ਜਦੋਂ ਵੀ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਏ, ਉੱਦਣ ਸਾਰਾ ਦੁੱਧ ਜਿਹੜਾ ਆ ਉਹ ਸ਼ਹੀਦਾਂ ਦੇ ਅਸਥਾਨਾਂ ਤੇ ਸੇਵਾ ਬਾਬਾ ਦੀਪ ਸਿੰਘ ਜੀ ਲੈਂਦੇ ਨੇ। ਜਿਹੜਾ ਸੇਵਾ ਕਰਦਾ ਰਹਿੰਦਾ ਸਾਧ ਸੰਗਤ ਜੀ, ਜਿਹੜਾ ਪੱਕਾ ਦਸਵੰਧੀ ਰਵੇ ਤੇ ਗੁਰੂ ਉਹਦੇ ਨਾਲ ਕਿਉਂ ਨਹੀਂ ਜੇ ਵਰਤਦਾ। ਸੋ ਲੰਗਰਾਂ ਦੇ ਵਿੱਚ ਵੀ ਜ਼ਰੂਰ ਸੇਵਾ ਕਰਿਆ ਕਰੋ ਤੇ ਜ਼ਰੂਰ ਸ਼ਹੀਦਾਂ ਦੇ ਅਸਥਾਨਾਂ ਤੇ ਸ਼ਹੀਦੀ ਦੇਗਾਂ ਦੀਆਂ ਰਸਤਾਂ ਤੇ ਜ਼ਰੂਰ ਭੇਟਾ ਕਰਿਆ ਕਰੋ ਜਦੋਂ ਵੀ ਜਾਂਦੇ। ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਘਰ ਜਾ ਕੇ ਅਸੀਂ ਭੇਟ ਕਰਦੇ ਹਾਂ ਨਾ, ਸ਼ਹੀਦੀ ਦੇਗਾਂ ਦੇ ਵਿੱਚ ਵੀ ਬਰ- ਬੜੀਆਂ ਬਰਕਤਾਂ ਜੇ। ਸੋ ਇੱਕ ਭੈਣ ਦਾ ਕੱਲ੍ਹ ਹੀ ਮੈਸੇਜ ਆਇਆ ਸੀ, ਉਹ ਭੈਣ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਅਰਦਾਸ ਕਰਵਾਈ ਸੀ ਸ਼ਹੀਦੀ ਦੇਗਾਂ ਦੀ। ਉਹ ਭੈਣ ਦਾ ਉਹ ਭੈਣ ਦਾ ਜਿਹੜਾ ਬ੍ਰਦਰ ਸੀ, ਉਹ ਕਹਿੰਦੇ ਕਿ ਉਹਦਾ ਬਾਹਰ ਦਾ ਨਹੀਂ ਸੀ ਬਣ ਰਿਹਾ, ਕਿ ਦੋ ਵਾਰੀ ਉਹਨਾਂ ਦੀ ਫਾਈਲ ਜਿਹੜੀ ਸੀ ਰਿਜੈਕਟ ਹੋ ਚੁੱਕੀ ਸੀ ਕੈਨੇਡਾ ਦੀ ਤੇ ਨਹੀਂ ਸੀ ਬਣ ਰਿਹਾ। ਤੇ ਉਹ ਭੈਣ ਨੇ ਦੱਸਿਆ ਕਿ ਸ਼ਹੀਦੀ ਦੇਗਾਂ ਕਰਵਾਉਣੀਆਂ ਨੇ।
ਸ਼ਹੀਦੀ ਦੇਗਾਂ ਦੀਆਂ ਵੀ ਬੜਾ ਬੜੀਆਂ ਬਰਕਤਾਂ ਜੇ ਸਾਧ ਸੰਗਤ ਜੀ। ਕੱਲ੍ਹ ਇੱਕ ਭੈਣ ਦਾ ਮੈਸੇਜ ਆਇਆ ਤੇ ਉਹ ਭੈਣ ਨੇ ਦੱਸਿਆ, ਉਹਨਾਂ ਨੇ ਸ਼ਹੀਦੀ ਦੇਗਾਂ ਕਰਵਾਈਆਂ ਸੀ ਥੋੜ੍ਹੇ ਦਿਨ ਪਹਿਲਾਂ। ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੇ ਬ੍ਰਦਰ ਕੈਨੇਡਾ ਗਿਆ ਸੀ ਤੇ ਉੱਧਰ ਜਾ ਕੇ ਕਾਫੀ ਉਹਨਾਂ ਨੇ ਪਹਿਲਾਂ ਕੰਮ ਵਧੀਆ ਮਿਲਿਆ, ਪਰ ਹੁਣ ਬਿਲਕੁਲ ਉਹ ਵਿਹਲਾ ਸੀ, ਕੰਮ ਨਹੀਂ ਸੀ ਮਿਲਦਾ ਪਿਆ। ਤੇ ਜੇ ਕੰਮ ਮਿਲਦਾ ਸੀ ਬੜਾ ਘੱਟ ਉਹਨਾਂ ਨੂੰ, ਮਤਲਬ ਜੋ ਪੇ ਮਿਲਦੀ ਸੀ, ਪੈਸੇ ਮਿਲਦੇ ਸੀ, ਬਹੁਤ ਘੱਟ ਡਾਲਰ ਮਿਲਦੇ ਸੀ। ਕਹਿੰਦੇ ਕਿ ਅਰਦਾਸ ਉਹਨਾਂ ਨੇ ਕਰਾਈ ਸੀ ਕਿ ਮਹਾਰਾਜ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ ਕਿ ਵਧੀਆ ਕਾਰੋਬਾਰ ਮਿਲੇ ਤੇ ਆਪਣੇ ਦਰ ਘਰ ਦੇ ਸੇਵਾ ਬਖਸ਼ਣ, ਇੰਨੀ ਕੁ ਜੋਗੇ ਕਰ ਦੇਣ ਕਿ ਸੇਵਾ ਕਰ ਸਕੀਏ। ਸੋ ਉਹ ਭੈਣ ਨੇ ਸ਼ਹੀਦੀ ਦੇਗਾਂ ਕਰਵਾਈਆਂ ਪੰਜ ਤੇ ਗਿਆਰਾਂ ਗਿਆਰਾਂ ਸੌ ਦੀ ਇਹਨਾਂ ਨੇ ਸ਼ਹੀਦੀ ਦੇਗਾਂ ਕਰਾਈਆਂ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ। ਉਹ ਭੈਣ ਨੇ ਦੱਸਿਆ ਕਿ ਉਹਨਾਂ ਦੇ ਬ੍ਰਦਰ ਨੂੰ ਵਧੀਆ ਕੰਮ ਮਿਲ ਗਿਆ ਤੇ ਜਿਹੜੇ ਪੈਸੇ ਮਿਲ ਰਹੇ ਨੇ ਅੱਗੋਂ ਵੀ ਵਧੀਆ ਮਿਲ ਰਹੇ ਨੇ ਤੇ ਸ਼ਹੀਦੀ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ। ਤੇ ਇੱਕ ਨਹੀਂ ਸਾਧ ਸੰਗਤ ਜੀ, ਅਣਗਿਣਤ ਹੱਡ ਬੀਤੀਆਂ ਐਸੀਆਂ ਨੇ, ਐਕਸਪੀਰੀਅੰਸ ਨੇ ਸੰਗਤ ਦੇ, ਜਦੋਂ ਸ਼ਹੀਦੀ ਦੇਗਾਂ ਕਰਵਾਈਆਂ ਜਾਂ ਕਿਸੇ ਵੀ ਤਰੀਕੇ ਦੀ ਸੇਵਾ ਕਰਾਈ ਤੇ ਸ਼ਹੀਦ ਸਿੰਘ ਅੰਗ ਸੰਗ ਹੋ ਕੇ ਵਰਤਦੇ ਨੇ। ਸਾਧ ਸੰਗਤ ਜੀ, ਕਿਰਪਾ ਹੁੰਦੀ ਜੇ, ਬਹੁਤ ਸਾਰੀਆਂ ਹੱਡ ਬੀਤੀਆਂ ਨੇ। ਚਲੋ ਜਿਵੇਂ ਜਿਵੇਂ ਮਹਾਰਾਜ ਕਿਰਪਾ ਕਰਦੇ ਨੇ ਉੱਦਾਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ। ਸੋ ਸੰਗਤ ਜੀ, ਜ਼ਰੂਰ ਬੇਨਤੀਆਂ ਸਵੀਕਾਰ ਕਰਿਆ ਕਰੋ, ਸੇਵਾ ਵੱਲ ਜ਼ਰੂਰ ਕਦੀ ਪਿੱਛੇ ਨਾ ਹਟਿਆ ਕਰੋ। ਸ਼ਹੀਦੀ ਦੇਗਾਂ ਸ਼ਹੀਦੀ ਦੇਗਾਂ ਦੇਗਾਂ ਜਿਹੜੀਆਂ ਨੇ ਸ਼ਹੀਦਾਂ ਦੇ ਸਥਾਨਾਂ ਤੇ ਜ਼ਰੂਰ ਭੇਟਾ ਕਰਿਆ ਕਰੋ। ਹੋਰ ਵੀ ਸੇਵਾ ਜਿਹੜੀ ਵੀ ਮਿਲਦੀ ਹੈ ਕਿਸੇ ਵੀ ਗੁਰੂ ਘਰ 'ਚ ਕਰਨ ਦੀ ਕਰਿਆ ਕਰੋ, ਕਿਉਂਕਿ ਉਹ ਸੇਵਾ ਨੇ ਸਹਾਈ ਹੋਣਾ ਜੇ, ਉਹਨੇ ਹੀ ਰੱਖਿਆ ਕਰਨੀ ਜੇ। ਸੋ ਸ਼ਹੀਦਾਂ ਸਿੰਘਾਂ ਦੀ ਜਿਹੜੀ ਕਲਾ ਹੈ ਜਾਂ ਬਾਣੀ ਦੀ ਕਲਾ ਹੈ ਉਹ ਵਰਤਦੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਤੋਂ ਦੂਸਰੇ ਨੰਬਰ ਦੀ ਜੇ ਸ਼ਕਤੀ ਹੈ ਉਹ ਸ਼ਹੀਦਾਂ ਦੇ ਕੋਲ ਜੇ। ਸ਼ਹੀਦਾਂ ਨੂੰ ਐਵੇਂ ਸਾਧ ਸੰਗਤ ਜੀ ਮਖੌਲ ਨਾ ਕਰ ਲਿਓ, ਕਿਤੇ ਐਵੇਂ ਸਾਧ ਸੰਗਤ ਜੀ ਸ਼ਹੀਦਾਂ ਤੇ ਕੋਈ ਟਿੱਪਣੀ ਨਾ ਕਰ ਬੈਠਿਓ। ਸ਼ਹੀਦ ਸਾਧ ਸੰਗਤ ਜੀ ਅਕਾਲ ਪੁਰਖ ਵਾਹਿਗੁਰੂ ਦੀ ਬੜੀ ਸਾਧ ਸੰਗਤ ਜੀ ਵੱਡੀ ਸ਼ਕਤੀ ਹੈ, ਬੜੀ ਵੱਡੀ ਦੇ ਸ਼ਕਤੀ ਦੇ ਮਾਲਕ ਹੁੰਦੇ ਨੇ। ਸ਼ਹੀਦਾਂ ਦੇ ਸਥਾਨਾਂ ਤੇ ਅੱਜ ਵੀ ਪ੍ਰਤੱਖ ਰੂਪ ਦੇ ਵਿੱਚ ਹੀ ਸ਼ਹੀਦੀ ਸ਼ਕਤੀਆਂ ਵਰਤਦੀਆਂ ਨੇ, ਸ਼ਹੀਦ ਸਿੰਘ ਪਹਿਰਾ ਦਿੰਦੇ ਨੇ। ਤੁਸੀਂ ਅਲੱਗ ਦੀ ਵਾਈਬ੍ਰੇਸ਼ਨ ਜਿਹੜੀ ਆ ਫੀਲ ਕਰੋਗੇ ਜਦੋਂ ਸ਼ਹੀਦਾਂ ਦੇ ਸਥਾਨਾਂ ਤੇ ਜਾਓਗੇ। ਕਦੀ ਵੀ ਜਾਏ ਬਾਬਾ ਨੋਹ ਸਿੰਘ ਦੇ ਸਮਾਧੇ ਤੇ ਚਲੇ ਜਾਓ, ਟਾਹਲਾ ਸਾਹਿਬ ਚਲੇ ਜਾਓ, ਸ਼ਹੀਦਗੰਜ ਗੁਰਦੁਆਰਾ ਸਾਹਿਬ ਚਲੇ ਜਾਓ, ਤੁਸੀਂ ਫੀਲ ਕਰੋਗੇ ਇਸ ਚੀਜ਼ ਨੂੰ, ਕਿਉਂਕਿ ਔਰਾ ਉੱਦਾਂ ਦਾ ਸਾਧ ਸੰਗਤ ਜੀ ਉਸ ਸਥਾਨ ਤੇ ਪੈਦਾ ਹੁੰਦਾ। ਉੱਥੇ ਸ਼ਹੀਦੀ ਫੌਜਾਂ ਸਾਧ ਸੰਗਤ ਜੀ ਹਰ ਦਮ, ਹਰ ਘੜੀ, ਹਰ ਸਵਾਸ ਪਹਿਰਾ ਦਿੰਦੀਆਂ ਨੇ। ਤੇ ਸ਼ਹੀਦਾਂ ਦੇ ਸਥਾਨਾਂ ਤੇ ਸੇਵਾਵਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਇਹ ਪੱਕੀ ਗੱਲ ਹੈ, ਅਸੀਂ ਆਪਣੀ ਲੋੜ ਨੂੰ ਸੇਵਾ ਕਰਨੀ ਹੈ ਤੇ ਕੀਤੀ ਹੋਈ ਸੇਵਾ ਕਦੀ ਵਿਅਰਥ ਨਹੀਂ ਜਾਂਦੀ ਹੈ। ਮਤ ਸੋਚਿਓ ਮੈਂ ਸੇਵਾ ਕਰ ਲਾਂਗੀ ਕੀ ਮਿਲੂਗਾ, ਕੀ ਨਹੀਂ ਮਿਲਦਾ, ਸੇਵਾ ਕਰਕੇ ਸਭ ਕੁਝ ਮਿਲਦਾ ਜੀ। ਸੋ ਸਾਧ ਸੰਗਤ ਜੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਸੇਵਾਵਾਂ ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਗੁਰਦੁਆਰਾ ਰਾਮਸਰ ਸਾਹਿਬ ਜਿਸ ਸਥਾਨ ਦੀ ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਵਰਤ ਕੇ ਕਰਵਾ ਰਹੇ ਨੇ। ਸੋ ਸੇਵਾਵਾਂ ਬੜੀ ਚੜ੍ਹਦੀ ਕਲਾ ਦੇ ਨਾਲ ਚੱਲ ਰਹੀਆਂ ਨੇ। ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਇਸ ਸਥਾਨ ਦੀ ਚੱਲ ਰਹੀ ਹੈ, ਨਵੀਂ ਬਿਲਡਿੰਗ ਦੀ।
ਸੋ ਸੰਗਤ ਜੀ, ਬੇਨਤੀਆਂ ਇਹ ਹੈ ਕਿ ਜਿਵੇਂ ਆਪ ਸਭ ਨੂੰ ਪਤਾ ਸੀ ਕਿ ਚਾਰ ਦੀਵਾਰੀ ਦੀ ਜਿਹੜੀ ਹੈ ਉਹ ਸੇਵਾ ਚੱਲ ਰਹੀ ਹੈ ਹਾਲ ਦੀ ਘੜੀ, ਤੇ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਸੰਗਤ ਜੀ, ਸੀਮਟ ਇੱਟਾਂ ਦੀ ਸੇਵਾ ਹੋ ਚੁੱਕੀ ਹੈ ਸੰਗਤ ਵੱਲੋਂ, ਹੁਣ ਸੀਮਟ ਦੀ ਸੇਵਾ ਸੰਗਤ ਜੀ ਉਹ ਪੈਂਡਿੰਗ 'ਚ ਹੈ। ਸੀਮਟ ਦੀ ਸੇਵਾ, ਰੇਤਾ ਦੀ ਸੇਵਾ ਚਾਹੀਦੀ ਹੈ, ਤੇ ਜ਼ਰੂਰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸੀਮਟ ਦੀ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ, ਸੀਮਟ ਦੀ ਸੇਵਾ ਦੇ ਵਿੱਚ ਯੋਗਦਾਨ ਪਾਓ, ਕਿਉਂਕਿ ਆਪ ਜੀ ਦੇ ਕਾਰਜ ਨੇ, ਆਪ ਨਹੀਂ ਕਰਨੇ ਨੇ, ਸੰਗਤ ਦੇ ਵਾਸਤੇ ਗੁਰੂ ਘਰ ਬਣਨਾ ਹੈ ਤੇ ਸੇਵਾਵਾਂ ਬਾਬਾ ਦੀਪ ਸਿੰਘ ਨੇ ਲੈਣੀਆਂ ਨੇ। ਤੇ ਜ਼ਰੂਰ ਸਾਧ ਸੰਗਤ ਜੀ ਇਸ ਕਾਰਜ ਵਿੱਚ ਸਹਿਯੋਗ ਪਾਓ। ਸੀਮਟ ਦੀ ਸੇਵਾ ਚਾਹੀਦੀ ਹੈ, ਰੇਤਾ ਦੀ ਸਾਧ ਸੰਗਤ ਜੀ ਸੇਵਾ ਚਾਹੀਦੀ ਹੈ। ਬਾਕੀ ਸਾਧ ਸੰਗਤ ਜੀ, ਹੁਣ ਜੋ ਬੇਨਤੀ ਸੀ ਕਿ ਜੋ ਪੇਂਟ ਹੋਣਾ ਗੁਰੂ ਘਰ ਨੂੰ, ਉਹਦੀ ਸੇਵਾ ਵੀ ਸ਼ੁਰੂ ਹੋਣੀ ਹੈ, ਡਾਊਨ ਸੀਲਿੰਗ ਦੀ ਸੇਵਾ ਸ਼ੁਰੂ ਹੋਣੀ ਹੈ, ਉਹਦੇ ਵਿੱਚ ਵੀ ਆਪ ਜੀ ਸਹਿਯੋਗ ਕਰੋ, ਕਿਉਂਕਿ ਇਹ ਵੱਡੇ ਕਾਰਜ ਨੇ, ਇਹ ਵੱਡੇ ਕਾਰਜ ਨੇ, ਇਹਦੇ ਵਿੱਚ ਸੰਗਤਾਂ ਜੇ ਸਾਰੀਆਂ ਥੋੜ੍ਹਾ ਥੋੜ੍ਹਾ ਸਹਿਯੋਗ ਪਾਉਣ ਤੇ ਫਿਰ ਇਹ ਕਾਰਜ ਹੁੰਦੇ ਨੇ ਕੋਈ, ਕਿਉਂਕਿ ਇੱਕ ਇਕੱਲਾ ਬੰਦਾ ਚਾਹ ਕੇ ਵੀ ਸਾਧ ਸੰਗਤ ਜੀ ਇਹਨਾਂ ਸੇਵਾਵਾਂ ਨੂੰ ਨਹੀਂ ਕਰ ਸਕਦਾ। ਸੋ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਸੋ ਪੇਂਟ ਦੀ ਸੇਵਾ, ਡਾਊਨ ਸੀਲਿੰਗ ਦੀ ਸੇਵਾ ਹੋਣੀ ਜੇ, ਤੇ ਦਰਵਾਜ਼ੇ ਜਿਹੜੇ ਨੇ ਗੁਰੂ ਘਰ ਦੇ ਉਹ ਲੱਗ ਚੁੱਕੇ ਨੇ, ਉਹਨਾਂ ਨੇ ਪੇਂਟ ਹੋਣਾ, ਦਰਵਾਜ਼ਿਆਂ ਨੂੰ ਪੇਂਟ ਕੀਤਾ ਜਾਣਾ ਹੈ, ਤੇ ਫਿਰ ਨਾਲ ਹੀ ਗੁੰਮਟ ਦੀ ਸੇਵਾ ਸ਼ੁਰੂ ਹੋਣੀ ਹੈ। ਸਾਧ ਸੰਗਤ ਜੀ, ਹਾਲ ਦੀ ਘੜੀ 'ਚ ਪੇਂਟ, ਦਰਵਾਜ਼ੇ ਜਿਹੜੇ ਨੇ ਉਹਨਾਂ ਨੂੰ ਪੋਲਿਸ਼ ਹੋਣੀ ਹੈ, ਡਾਊਨ ਸੀਲਿੰਗ ਹੋਣੀ ਹੈ ਸੰਗਤ ਜੀ। ਤੇ ਗੁਰੂ ਘਰ ਜਿਹੜਾ ਹੈ ਨਵਾਂ, ਨਵੀਂ ਬਿਲਡਿੰਗ ਜਿਹੜੀ ਤਿਆਰ ਹੋਈ ਹੈ, ਉੱਪਰ ਜਿਹੜਾ ਲੈਂਟਰ ਪਿਆ ਹੈ ਨਾ, ਉਹ ਲੈਂਟਰ ਦੇ ਉੱਪਰ ਵੀ ਟਾਇਲ ਲੱਗਣੀ ਹੈ। ਸੋ ਇਹ ਸੇਵਾਵਾਂ ਅਜੇ ਪੈਂਡਿੰਗ 'ਚ ਚੱਲ ਰਹੀਆਂ ਨੇ। ਸੇਵਾਵਾਂ ਬਹੁਤ ਸਾਰੀਆਂ ਨੇ, ਪਰ ਸੰਗਤ ਦਾ ਸਹਿਯੋਗ ਓਨਾ ਜ਼ਿਆਦਾ ਨਹੀਂ ਆ ਰਿਹਾ। ਸੋ ਬੇਨਤੀ ਹੈ ਕਿ ਭਾਈ ਜ਼ਰੂਰ ਇਸ ਸੇਵਾ ਦੇ ਕੁੰਭ ਦੇ ਵਿੱਚ ਵੀ ਹਿੱਸਾ ਪਾਓ, ਯੋਗਦਾਨ ਪਾਓ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੇਵਾਵਾਂ ਇਸੇ ਤਰੀਕੇ ਸਾਡੇ ਸਾਰਿਆਂ ਕੋਲੋਂ ਸਾਧ ਸੰਗਤ ਜੀ ਲੈਂਦੇ ਰਹਿਣ। WhatsApp number ਆਪ ਜੀ ਨੂੰ ਦਿੱਤਾ ਹੋਇਆ ਆ, ਸੇਵਾਵਾਂ ਦੇ ਵਿੱਚ ਹਿੱਸਾ ਪਾਉਣ ਦੇ ਲਈ ਆਪ ਜੀ WhatsApp ਤੇ ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਸੰਪਰਕ ਕਰ ਸਕਦੇ ਹੋ। ਤੇ ਬਾਕੀ ਸਾਧ ਸੰਗਤ ਜੀ, ਦੂਸਰੀਆਂ ਸੇਵਾਵਾਂ ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਲੋੜਵੰਦ ਦੀ ਲੋੜ ਪੂਰੀ ਕਰਨੀ, ਇਹਨਾਂ ਇਹਨਾਂ ਵਾਕਾਂ ਦੇ ਅਨੁਸਾਰ ਸਾਧ ਸੰਗਤ ਜੀ ਜੋ ਪਹਿਲੀ ਸੇਵਾ ਇਸ ਸਥਾਨ ਤੋਂ ਗੁਰਦੁਆਰਾ ਰਾਮਸਰ ਸਾਹਿਬ ਤੋਂ ਆਪ ਸਭ ਸੰਗਤਾਂ ਤੋਂ ਜੋ ਮਹਾਰਾਜ ਲੈ ਰਹੇ ਨੇ, ਉਹ ਇਹ ਹੈ ਕਿ ਹਰ ਮਹੀਨੇ ਸਾਧ ਸੰਗਤ ਜੀ ਵਿਧਵਾ ਬੀਬੀਆਂ ਨੂੰ, ਜੋ ਲੋੜਵੰਦ ਵਿਧਵਾ ਬੀਬੀਆਂ ਜਿਨ੍ਹਾਂ ਦੇ ਸਿਰ ਤੇ ਪਤੀ ਦਾ ਸਾਇਆ ਨਹੀਂ, ਆਪਣਿਆਂ ਨੇ ਵੀ ਦੁਰਕਾਰਤਾ, ਕੰਮ ਨਹੀਂ ਕਰ ਸਕਦੀਆਂ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਸੋ ਜਿਨ੍ਹਾਂ ਦੀ ਜ਼ਿੰਦਗੀ ਬੜੀ ਔਖੀ ਬਤੀਤ ਹੋ ਰਹੀ ਹੈ, ਸੋ ਉਹਨਾਂ ਭੈਣਾਂ ਨੂੰ, ਉਹਨਾਂ ਬੀਬੀਆਂ ਨੂੰ ਸਾਧ ਸੰਗਤ ਜੀ ਹਰ ਮਹੀਨੇ ਰਾਸ਼ਨ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਤੋਂ ਦਿੱਤਾ ਜਾਂਦਾ ਹੈ। ਸੋ ਉਹ ਵੀ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ, ਸੇਵਾਵਾਂ ਭੇਜਦੀਆਂ ਹੋ, ਤੇ ਉਹਦੇ ਵਿੱਚੋਂ ਹੀ ਇਹ ਕਾਰਜ ਚੱਲਦਾ ਹੈ। ਸਾਧ ਸੰਗਤ ਜੀ ਜ਼ਰੂਰ ਵੱਧ ਚੜ੍ਹ ਕੇ ਇਸ ਸੇਵਾਵਾਂ 'ਚ ਹਿੱਸਾ ਪਾਇਆ ਕਰੋ ਤਾਂ ਜੋ ਇਹ ਕਾਰਜ ਨਿਰੰਤਰ ਇਸੇ ਤਰੀਕੇ ਚੱਲਦੇ ਰਹਿਣ। ਦੂਸਰੀ ਸੇਵਾ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਸਾਧ ਸੰਗਤ ਜੀ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ, ਝੋਰਾ ਹੈ ਕਿਵੇਂ ਧੀਆਂ ਦੇ ਵਿਆਹ ਹੋਣ।
ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਇਹ ਸੇਵਾ ਵੀ ਮਹਾਰਾਜ ਲੈ ਰਹੇ ਨੇ। ਉਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ। ਇਹ ਸੇਵਾ ਵੀ ਬਾਬਾ ਦੀਪ ਸਿੰਘ ਜੀ ਲੈ ਰਹੇ ਨੇ, ਕਿਉਂਕਿ ਕੰਨਿਆਦਾਨ ਮਹਾਦਾਨ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਆਉਣ ਵਾਲੀ ਸੋਲਾਂ ਤਰੀਕ ਨੂੰ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਬੇਨਤੀ ਹੈ ਕਿ ਇੱਕ ਬੜੀ ਹੀ ਲੋੜਵੰਦ ਧੀ ਦਾ ਆਨੰਦ ਕਾਰਜ ਹੋਣਾ ਜੀ ਸੋਲਾਂ ਤਰੀਕ ਨੂੰ ਵਿਸਾਖੀ ਤੋਂ ਬਾਅਦ। ਇਹ ਉਹ ਧੀ ਸਾਧ ਸੰਗਤ ਜੀ ਜਿਹਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਮਾਤਾ ਦਾ ਵੀ ਸਾਇਆ ਨਹੀਂ, ਇੱਕ ਭਰਾ ਹੈ ਜੋ ਦਿਹਾੜੀਦਾਰ ਹੈ, ਮਜ਼ਦੂਰ ਹੈ, ਤੇ ਜਿਹਦੇ ਲਈ ਵਿਆਹ ਕਰਨਾ ਸਾਢੇ ਸਾਢੇ ਚਾਰ ਸੌ ਦਿਹਾੜੀ ਲੈਣੀ, ਉਹਦੇ ਨਾਲ ਆਪਣਾ ਪਰਿਵਾਰ ਪਾਲੇ, ਵਿਆਹ ਕਰੇ, ਕਿੰਨਾ ਔਖਾ ਹੋਏਗਾ ਉਸ ਭਰਾ ਲਈ। ਸੋ ਉਸ ਸੇਵਾ ਦੇ ਕੁੰਭ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਇਓ, ਤਾਂ ਜੋ ਉਸ ਧੀ ਦੇ ਜਿਹੜੇ ਸੁਪਨੇ ਨੇ ਵਧੀਆ ਤਰੀਕੇ ਨਾਲ ਪੂਰੇ ਹੋ ਸਕਣ, ਉਹਦਾ ਵਿਆਹ ਵਧੀਆ ਤਰੀਕੇ ਨਾਲ ਵਧੀਆ ਢੰਗ ਨਾਲ ਹੋ ਸਕੇ। ਤੋ ਜਿਹੜੇ ਵੀ ਸੇਵਾ ਜਿਨ੍ਹਾਂ ਨੇ ਕਰਨੀ ਹੋਵੇ, ਕਿਸੇ ਵੀ ਤਰੀਕੇ ਦੀ ਸੇਵਾ 'ਚ ਹਿੱਸਾ ਪਾਉਣਾ ਹੋਵੇ ਉਸ ਧੀ ਦੇ ਵਿਆਹ ਦੇ ਕਾਰਜ ਵਿੱਚ ਜ਼ਰੂਰ ਦਿੱਤੇ ਹੋਏ ਉੱਪਰ ਨੰਬਰ ਉੱਪਰ ਤੁਸੀਂ WhatsApp 'ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸੰਪਰਕ ਕਰ ਸਕਦੇ ਹੋ। ਸੋ ਇਹ ਵੀ ਵੱਡੀ ਸੇਵਾ ਜੇ। ਅਗਲੀ ਸੇਵਾ ਬੜੀ ਮਹਾਨ ਸੇਵਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹਨਾਂ ਮਹਾਂਵਾਕਾਂ ਦੇ ਅਨੁਸਾਰ ਉਹ ਬੱਚੇ ਜੋ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਆਰਥਿਕ ਹਾਲਾਤ, ਘਰ ਦੇ ਹਾਲਾਤ ਇੰਨੇ ਨਹੀਂ ਕਿ ਉਹ ਪੜ੍ਹ ਸਕਣ, ਸੋ ਪੜ੍ਹਨਾ ਚਾਹੁੰਦੇ ਨੇ, ਇੰਟੈਲੀਜੈਂਟ ਨੇ, ਸੋ ਉਹਨਾਂ ਦੀ ਬਾਂਹ ਬਾਬਾ ਦੀਪ ਸਿੰਘ ਜੀ ਦੇ ਕਿਰਪਾ ਅਨੁਸਾਰ, ਗੁਰੂ ਸਾਹਿਬ ਦੇ ਹੁਕਮ ਅਨੁਸਾਰ ਸੰਗਤ ਵੱਲੋਂ ਫੜੀ ਜਾਂਦੀ ਹੈ। ਸੋ ਉਹਨਾਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਸਾਧ ਸੰਗਤ ਜੀ ਸਹਿਯੋਗ ਕਰਿਆ ਜਾਂਦਾ ਹੈ। ਸੋ ਉਹਨਾਂ ਬੱਚਿਆਂ ਨੂੰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਉਹਨਾਂ ਦੀ ਸਕੂਲ ਦੀ ਫੀਸ ਵੀ ਦਿੱਤੀ ਜਾਂਦੀ ਹੈ। ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਧ ਸੰਗਤ ਜੀ ਅੱਠ ਤੋਂ ਬਾਰਾਂ ਅਪ੍ਰੈਲ ਤੱਕ ਸਾਧ ਸੰਗਤ ਜੀ ਇੱਕ ਟੈਸਟ ਜਿਹੜਾ ਹੈ ਨਿੱਜੀ ਸਕੂਲ ਦੇ ਨਾਲ ਥੋੜ੍ਹਾ ਉਹਨਾਂ ਦੇ ਨਾਲ ਮਿਲ ਕੇ ਸਾਧ ਸੰਗਤ ਜੀ ਇੱਕ ਟੈਸਟ ਰੱਖਿਆ ਗਿਆ ਹੈ, ਕਿਉਂਕਿ ਜਿਹੜਾ ਸਾਡਾ ਏਰੀਆ ਬਾਰਡਰ ਏਰੀਆ, ਇਹਦੇ ਵਿੱਚ ਲੋਕ ਬਹੁਤ ਸਾਧ ਸੰਗਤ ਜੀ ਗਰੀਬ ਤੇ ਪਛੜੇ ਹੋਏ ਨੇ ਥੋੜ੍ਹੇ ਜਿਹੇ। ਸੋ ਇੱਕ ਟੈਸਟ ਰੱਖਿਆ ਗਿਆ ਹੈ ਤੇ ਉਹ ਟੈਸਟ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਬੱਚੇ ਸਾਧ ਸੰਗਤ ਜੀ ਪੜ੍ਹਨਾ ਚਾਹੁੰਦੇ ਨੇ ਪਰ ਆਰਥਿਕ ਹਾਲਾਤ ਸਾਥ ਨਹੀਂ ਦਿੰਦੇ। ਸੋ ਨਿੱਜੀ ਸਕੂਲ ਨਾਲ ਮਿਲ ਕੇ ਇੱਕ ਅੱਠ ਤੋਂ ਬਾਰਾਂ ਤਰੀਕ ਤੱਕ ਇੱਕ ਟੈਸਟ ਰੱਖਿਆ ਗਿਆ। ਜਿੰਨੇ ਬੱਚੇ ਉਹ ਟੈਸਟ ਪਾਸ ਕਰਦੇ ਨੇ ਉਹਨਾਂ ਦਾ ਸਾਰਾ ਖਰਚਾ, ਪੜ੍ਹਾਈ ਦਾ ਖਰਚਾ ਆਪ ਸਭ ਸੰਗਤਾਂ ਵੱਲੋਂ ਕੀਤਾ ਜਾਏਗਾ। ਉਹਨਾਂ ਦੀ ਯੂਨੀਫਾਰਮ, ਬੁੱਕਸ ਵਗੈਰਾ ਸਾਰੀਆਂ ਆਪ ਸਭ ਸੰਗਤਾਂ ਦੀਆਂ ਜੋ ਸੇਵਾਵਾਂ ਆਪ ਭੇਜਦੇ ਉਹਨਾਂ ਰਾਹੀਂ ਸਾਧ ਸੰਗਤ ਜੀ ਆਪ ਸਭ ਸੰਗਤਾਂ ਵੱਲੋਂ ਸਾਰਾ ਕਾਰਜ ਕਰਿਆ ਜਾਏਗਾ। ਸੋ ਇਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਚੱਲਦੇ ਨੇ, ਕਿਉਂਕਿ ਬਹੁਤ ਸਾਰੀਆਂ ਧੀਆਂ ਜਿਹੜੀਆਂ ਆਪ ਸਭ ਸੰਗਤਾਂ ਵੱਲੋਂ ਅੱਗੇ ਵੀ ਪੜ੍ਹਾਈਆਂ ਜਾ ਰਹੀਆਂ ਨੇ ਤੇ ਹੁਣ ਵੀ ਸਾਧ ਸੰਗਤ ਜੀ ਉਹ ਪੜ੍ਹ ਰਹੀਆਂ ਨੇ। ਤੇ ਜਿਹੜੇ ਇਹਨਾਂ ਬੱਚਿਆਂ ਦੇ ਕਾਰਜ ਵਿੱਚ ਜੋ ਚਾਹੁੰਦੇ ਨੇ ਕਿ ਬੱਚੇ ਪੜ੍ਹ ਲਿਖ ਜਾਣ, ਕਿਸੇ ਦੇ ਮੁਹਤਾਜੀ ਨਾ ਕਰਨੀ ਪਵੇ, ਤੇ ਸਾਧ ਸੰਗਤ ਜੀ ਇਸ ਕਾਰਜ ਵਿੱਚ ਜੋ ਸੇਵਾ ਕਰਨਾ ਚਾਹੁੰਦੇ ਨੇ ਉਹ ਵੀ ਆਪਣੇ ਨਾਮ ਜ਼ਰੂਰ ਨੋਟ ਕਰਵਾਇਓ। WhatsApp number ਦਿੱਤਾ ਹੋਇਆ ਹੈ ਤੇ ਉਹਦੇ ਤੇ ਸੰਪਰਕ ਕਰਿਓ। ਬਾਕੀ ਸੰਗਤ ਜੀ ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਤੇ ਜਿਹੜੇ ਸ਼ਹੀਦੀ ਦੇਗਾਂ ਜਿਨ੍ਹਾਂ ਨੇ ਜੋ ਸ਼ਹੀਦੀ ਦੇਗਾਂ ਕਰਵਾਈਆਂ ਹੋਈਆਂ ਨੇ ਜਾਂ ਜਿਨ੍ਹਾਂ ਨੇ ਕਰਵਾਉਣ ਵਾਸਤੇ ਕਿਹਾ ਸੀ, ਇੱਕ ਵਾਰੀ ਜ਼ਰੂਰ ਮੈਸੇਜ ਕਰਕੇ ਦੱਸ ਦਿਓ ਸ਼ਹੀਦੀ ਦੇਗਾਂ ਦੇ ਬਾਰੇ 'ਚ, ਆਪਣੇ ਨਾਮ ਦੱਸ ਦਿਓ ਵੀ ਸ਼ਹੀਦੀ ਦੇਗਾਂ ਹੋ ਗਈਆਂ ਕਿ ਨਹੀਂ ਹੋ ਗਈਆਂ, ਜਾਂ ਜਿਹੜੇ ਦੂਰ ਰਹਿੰਦੇ ਨੇ, ਨਹੀਂ ਆ ਸਕਦੇ, ਸ਼ਹੀਦੀ ਦੇਗਾਂ ਕਰਵਾਉਣਾ ਚਾਹੁੰਦੇ ਨੇ, ਉਹ ਵੀ ਜ਼ਰੂਰ ਸੰਪਰਕ ਕਰਿਓ। ਆ ਆਪਣਾ ਨਾਮ ਤੇ ਅਰਦਾਸ ਲੈ ਕੇ ਤੁਸੀਂ ਭੇਜ ਦਿਓ, ਤੁਹਾਡੀ ਅਰਦਾਸ ਜਿਹੜੀ ਹੈ ਸ਼ਹੀਦੀ ਦੇਗ ਦੀ ਉਹ ਜ਼ਰੂਰ ਹੋ ਜਾਏਗੀ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਨ। ਤੇ ਆਓ ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।